ਅੱਛਾ
ਜੇ ਕਿਸੇ ਨੂੰ ਸਾਹ ਦੀ ਬਿਮਾਰੀ ਹੈ, ਇਹਦਾ ਆਂਡਾ ਕੰਮ ਕਰਦਾ ਹੈ। ਜੇ ਕਿਸੇ ਨੂੰ ਸਾਹ ਦੀ ਬਿਮਾਰੀ ਹੈ, ਇਹਨਾਂ ਨੂੰ ਕੀ ਪਤਾ ਹੈਗਾ?
ਅੱਛਾ ਅੱਛਾ, ਪੱਕੀ ਗੱਲ ਹੈ ਇਹ?
ਪੱਕੀ ਗੱਲ ਹੈ, ਜਦੋਂ ਇਹ ਆਂਡੇ ਦਿੰਦੀਆਂ ਨੇ, ਜੇ ਕਿਸੇ ਨੂੰ ਸਾਹ ਦੀ ਬਿਮਾਰੀ ਹੈ, ਇਹਦਾ ਆਂਡਾ ਵਰਤਣ ਵਕਤ ਦਾ ਉਹਨੂੰ ਵੀ ਇਹ ਠੀਕ ਕਰਦਾ।
ਕਿਵੇਂ ਖਾਣਾ ਪੈਂਦਾ, ਉਬਾਲ ਕੇ?
ਨਹੀਂ ਨਹੀਂ, ਉਹਨੂੰ ਬਸ ਸਿੱਧੀ ਪੀ ਲੈ, ਕੱਚੇ ਹੀ ਭੰਨ ਕੇ। ਹਾਂਜੀ, ਪੱਕੀ ਗੱਲ ਹੈ।
ਇਹ ਪੱਕੀ ਹੈ ਨਾ? ਦੇਖ ਸਕਦੇ ਹੋ ਬਈ ਬੱਤਕਾਂ ਦੇ ਆਂਡੇ ਖਾਣ ਨਾਲ ਸਾਹ ਦੀ ਬਿਮਾਰੀ ਦੂਰ ਹੁੰਦੀ ਹੈ।
ਹਾਂਜੀ ਹਾਂਜੀ,
ਗੱਲਬਾਤ ਕਰ ਦਿਆਂਗੇ, ਸੁਣ ਲਓ ਗੱਲ ਪੂਰੀ। ਅੱਛਾ, ਪੱਕੀ ਗੱਲ ਹੈ ਇਹ?
ਪੱਕੀ ਗੱਲ ਹੈ, ਜਦੋਂ ਇਹ ਆਂਡੇ ਦਿੰਦੀਆਂ ਨੇ, ਜੇ ਕਿਸੇ ਨੂੰ ਸਾਹ ਦੀ ਬਿਮਾਰੀ ਹੈ, ਇਹਦਾ ਆਂਡਾ ਵਰਤਣ ਵਕਤ ਦਾ ਉਹਨੂੰ ਵੀ ਇਹ ਠੀਕ ਕਰਦਾ।
ਕਿਵੇਂ ਖਾਣਾ ਪੈਂਦਾ, ਉਬਾਲ ਕੇ?
ਨਹੀਂ ਨਹੀਂ, ਉਹਨੂੰ ਬਸ ਸਿੱਧੀ ਪੀ ਲੈ, ਕੱਚੇ ਹੀ ਭੰਨ ਕੇ।
ਇੱਕ ਆਂਡਾ।
ਹਾਂਜੀ ਹਾਂਜੀ, ਨਹੀਂ ਇੱਕ ਨਹੀਂ ਕਈ ਛਕਣੇ ਪੈਂਦੇ ਨੇਗੇ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪਿੰਡ ਮੇਦੇਵਾਸ ਖੜਿਆਂਗੇ। ਇੱਥੇ ਇੱਕ ਨਵੀਂ ਗੱਲ ਸੁਣਨ ਨੂੰ ਆਈ ਹੈ। ਇਲਾਜ ਕੀ ਹੈ? ਬੱਤਕਾਂ ਦੇ ਆਂਡੇ। ਬਾਬਾ ਜੀ ਖੜੇ ਨੇ, ਕਹਿੰਦੇ ਬੱਤਕਾਂ ਦੇ ਆਂਡੇ ਖਾਣ ਨਾਲ ਸਾਹ ਦੀ ਬਿਮਾਰੀ ਦੂਰ ਹੁੰਦੀ ਹੈ। ਕਿ ਪਰ ਆਹ ਅੰਡਾ ਜਿਹੜਾ ਪੰਜ ਸੱਤ ਦਿਨ ਦਸ ਆਂਡੇ ਪੀਣੇ ਪੈਂਦੇ ਨੇ ਸ਼ਾਮ ਨੂੰ ਆ ਬੱਤਕਾਂ ਦੇ। ਆਹ ਦੇਖ ਸਕਦੇ ਹੋ ਬੱਤਕਾਂ, ਇਹਨਾਂ ਦੇ ਦਸ ਆਂਡੇ ਖਾ ਲਓ, ਸਾਹ ਦੀ ਬਿਮਾਰੀ ਬਿਲਕੁਲ ਖਤਮ। ਹਲਦੀ ਦੱਸਿਆ ਤੁਹਾਨੂੰ, ਸ਼ਾਮ ਨੂੰ ਅੱਧਾ ਚਮਚਾ ਦੁੱਧ 'ਚ ਫੈਂਟ ਕੇ ਇੱਕ ਗਲਾਸ ਅੱਧਾ ਵੀ ਜਿੰਨਾ ਪੀ ਸਕਦੇ ਹੋ, ਸ਼ਾਮ ਨੂੰ ਇੱਕ ਦਿਨੇ ਵੀ ਪੀ ਸਕਦੇ ਹੋ, ਅੱਧਾ ਗਲਾਸ ਰੋ ਅੱਧਾ ਚਮਚਾ ਹਲਦੀ ਦਾ ਡੇਲੀ। ਮੈਂ ਕਹਿੰਦਾ ਕੋਈ ਰੋਗ ਹੀ ਨਹੀਂ ਰਹਿੰਦਾ, ਹਰ ਇੱਕ ਬਿਮਾਰੀ ਦਾ, ਜੋੜਾਂ ਦਾ ਦਰਦ, ਗਠੀਆ, ਪਰ ਸਿਆਲ ਸਿਆਲ ਪੀਓ। ਪਰ ਜਿਹੜੀ ਆਹ ਵੀਡੀਓ ਸ਼ੇਅਰ ਕਰਦੇ, ਕਿਸੇ ਰੋਗੀ ਦਾ ਯਾਰ ਰੋਗ ਦੂਰ ਹੋ ਜੇ।
ਪਰੀਆ ਦੇਖੇ ਦੀ ਮਾਂ ਇਧਰ ਸੂਈ ਹੋਈ ਹੈਗੀ, ਆਹ ਦੇਖੋ। ਇਹ ਜੇ ਕਿਸੇ ਦੇ ਸਿੱਲ ਘਟ ਜਾਣਾ, ਸਾਰਿਆਂ ਨੂੰ ਸਿੱਲਾਂ ਵੇਲੇ ਇਹਨਾਂ ਦੀ ਲੋੜ ਪੈਂਦੀ ਆ ਦੁੱਧ ਦੀ। ਅਸੀਂ ਕਿਸੇ ਨੂੰ ਜਵਾਬ ਨਹੀਂ ਦਿੱਤਾ, ਕੋਈ ਮਰਜ਼ੀ ਆ ਜਾਏ, ਚਾਹੇ ਦੁਸ਼ਮਣ ਆ ਜਾਏ ਚੜ੍ਹ ਕੇ, ਉਹਨੂੰ ਵੀ ਦੁੱਧ ਦਿੰਦੇ ਅਸੀਂ ਬੱਕਰੀ ਦਾ, ਜਿਹਦੇ ਸਿੱਲ ਪੂਰੇ ਹੋ ਜਾਣ, ਕਿਤੇ ਐਵੇਂ ਕਾਰ ਚਲਾਣਾ ਕਰ ਜੇ। ਇੱਧਰ ਵੀ ਜਾਨਵਰ ਰੱਖੇ ਹੋਏ ਨੇ। ਜੇ ਕਿਸੇ ਨੂੰ ਸਾਹ ਦੀ ਬਿਮਾਰੀ ਹੈ, ਇਹਦਾ ਆਂਡਾ ਕੰਮ ਕਰਦਾ ਹੈ।
ਅੱਛਾ
ਜੇ ਕਿਸੇ ਨੂੰ ਸਾਹ ਦੀ ਬਿਮਾਰੀ ਹੈ, ਇਹਨਾਂ ਨੂੰ ਕੀ ਪਤਾ ਹੈਗਾ?
ਅੱਛਾ ਅੱਛਾ, ਪੱਕੀ ਗੱਲ ਹੈ ਇਹ?
ਪੱਕੀ ਗੱਲ ਹੈ, ਜਦੋਂ ਇਹ ਆਂਡੇ ਦਿੰਦੀਆਂ ਨੇ, ਜੇ ਕਿਸੇ ਨੂੰ ਸਾਹ ਦੀ ਬਿਮਾਰੀ ਹੈ, ਇਹਦਾ ਆਂਡਾ ਵਰਤਣ ਵਕਤ ਦਾ ਉਹਨੂੰ ਵੀ ਇਹ ਠੀਕ ਕਰਦਾ।
ਕਿਵੇਂ ਖਾਣਾ ਪੈਂਦਾ, ਉਬਾਲ ਕੇ?
ਨਹੀਂ ਨਹੀਂ, ਉਹਨੂੰ ਬਸ ਸਿੱਧੀ ਪੀ ਲੈ, ਕੱਚੇ ਹੀ ਭੰਨ ਕੇ।
ਇੱਕ ਆਂਡਾ।
ਹਾਂਜੀ ਹਾਂਜੀ, ਨਹੀਂ ਇੱਕ ਨਹੀਂ ਕਈ ਛਕਣੇ ਪੈਂਦੇ ਨੇਗੇ।
ਅੱਛਾ, ਕਿਵੇਂ ਸ਼ਾਮ ਨੂੰ ਕਿ ਕਿਵੇਂ?
ਸ਼ਾਮ ਨੂੰ ਸ਼ਾਮ ਨੂੰ ਲੈ ਕੇ ਆਪਦਾ ਕੱਪੜਾ ਲਪੇਟ ਕੇ ਪੈ ਜੇ ਤੇ ਸਾਹ ਦੀ ਬਿਮਾਰੀ ਦੂਰ ਹੁੰਦੀ ਹੈਗੀ।
ਸਾਹ ਦੀ ਬਿਮਾਰੀ ਦੂਰ ਹੁੰਦੀ ਹੈ। ਕਿੰਨੇ ਕੁ ਟਾਈਮ 'ਚ?
ਨਹੀਂ, ਉਹ ਸਮਾਂ ਲੱਗਦਾ, ਹੌਲੀ ਹੌਲੀ ਬਿਮਾਰੀ ਜਾਂਦੀ ਹੈ।
ਕਿੰਨੇ ਕੁ ਆਂਡੇ ਪੀਣੇ ਪੈਂਦੇ ਨੇ?
ਪੰਜ ਚਾਰ ਅੰਡੇ ਛਕਣੇ ਪੈਂਦੇ ਨੇਗੇ।
ਅੱਛਾ,
ਬਾਕੀ ਦੇ ਆਪਣੇ ਚੁਰਚਰੇ ਰੱਖੇ ਹੋਏ ਨੇ, ਕਬੂਤਰ ਸਾਡੇ ਚੋਰੀ ਹੋ ਗਏ, ਬੱਚੇ ਲੈ ਕੇ ਉਹ ਚੱਕ ਕੇ, ਚਲੋ ਅਸੀਂ ਉਹਨਾਂ ਨੂੰ ਕੁਛ ਕਿਹਾ ਨਹੀਂ ਵੀ ਲੈ ਗਏ।
ਹੂੰ, ਚੋਰੀ ਕਿਵੇਂ?
ਸਹੇ ਰੱਖੇ ਹੋਏ ਨੇਗੇ। ਆਹ ਜਵਾਕ ਚੋਰੀਓਂ ਲੈ ਗਏ ਕੱਢ ਕੇ ਉਰੋਂ ਕਬੂਤਰ ਸਾਡੇ ਹੈਗੇ ਸੀ ਦਸ ਬਾਰਾਂ ਕਬੂਤਰ ਹੋਰ ਆ।
ਕੀ ਚੀਜ਼? ਕਿੰਨੇ ਕੁ? ਅੱਛਾ,
ਅਸੀਂ ਉਹਨਾਂ ਦਾ ਵੀ ਕੋਈ ਵਿਰੋਧ ਨਹੀਂ ਕੀਤਾ ਵੀ ਚਲੋ ਬੱਚੇ ਲੈ ਗਏ ਲੈ ਗਏ, ਬੱਚਿਆਂ ਦਾ ਕਰਮ ਹੀ ਹੁੰਦਾ ਇਹ।
ਠੀਕ ਹੈ। ਪਰ ਆਹ ਸਾਹ ਵਾਲੀ ਗੱਲ ਹੈ ਜਿਹੜੀ ਇਹ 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 ਪੱਕੀ ਹੈ ਨਾ?
ਹਾਂਜੀ ਹਾਂਜੀ, ਪੱਕੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਾਸ਼ਪਰੀ ਹੈ ਜੀ, ਸੂਈ ਹੋਈ ਆਪਣੇ ਕੋਲੇ।
ਆਕਾਸ਼ਪਰੀ।
ਹਾਂ, ਇਹ ਕਾਸ਼ਪਰੀ, ਇਹਨੂੰ ਬੱਕਰੀ ਵੀ ਕਹਿੰਦੇ ਨੇ।
ਅੱਛਾ,
ਹਾਂ, ਸ਼ੌਂਕੀਆ ਰੱਖੀ ਹੋਈ ਹੈ। ਕਿਤੇ ਸਿੱਲ ਸੁੱਲ ਘਟ ਜਾਣ, ਪਿੰਡ ਦੇ ਵਿੱਚ ਬੜੇ ਮਰੀਜ਼ ਆਉਂਦੇ ਨੇ, ਫਿਰ ਕਿਸੇ ਤੋਂ ਕੋਈ ਦੁੱਧ ਦਾ ਪੈਸਾ ਨਹੀਂ ਲਿਆ ਜਾਂਦਾ।
ਠੀਕ ਆ। ਤੁਸੀਂ ਆਕਾਸ਼ ਪਰੀ ਕਹਿੰਦੇ ਹੋ?
ਹਾਂ, ਇਹਨੂੰ ਕਾਸ਼ਪਰੀ ਹੈ ਇਹਦਾ ਨਾਂ।
ਅੱਛਾ, ਆਕਾਸ਼ ਪਰੀ ਹੈ।
ਹਾਂਜੀ ਹਾਂਜੀ
ਝੋਟਾ ਵੀ ਰੱਖਿਆ ਹੋਇਆ ਹੈ।
ਹਾਂਜੀ ਹਾਂ, ਝੋਟਾ ਵੀ ਰੱਖਿਆ, ਵਛੇਰਾ ਹੈਗਾ। ਇਹ ਆਪਣੇ ਸਮਾਣੇ ਵਾਲੀਆਂ ਕਲਾਰਾਂ ਤੋਂ ਅਰਦਾਸੇ ਹੋਇਆ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ।
ਕਲਾਰਾਂ ਆਪਣਾ ਉਹ ਸੁੱਖੀ ਸੁੱਖੀ ਵਾਲੀਆਂ ਕਲਾਰਾਂ।
ਸਮਾਨ ਕਲਾਰ, ਹਾਂ, ਸੁੱਖੀ ਵਾਲੀਆਂ ਕਲਾਰਾਂ, ਉੱਥੇ ਉਹਨਾਂ ਨੇ ਆਪਣੇ ਸ਼ਹੀਦਾਂ ਸਿੰਘਾਂ ਦੇ ਸਥਾਨ ਤੇ ਸੁੱਖਣਾ ਸੁੱਖੀ ਸੀ, ਮਹਾਰਾਜ ਨੇ ਪੂਰੀ ਕੀਤੀ ਔਰ ਇਹ ਸ਼ਹੀਦਾਂ ਦੇ ਉਰੇ ਅਰਦਾਸ ਬੇਨਤੀ ਕਰਾ ਕੇ ਗਏ ਸੀਗੇ। ਢਾਈ ਕੁ ਮਹੀਨਿਆਂ ਦਾ ਬੱਚਾ ਸੀ ਉਦੋਂ ਇਹ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਹੁਣ ਕਿੰਨੀ ਉਮਰ ਹੋ ਗਈ ਇਹਦੀ?
ਹੁਣ ਉਮਰ ਹੋ ਗਈ ਇਹਦੀ ਜੀ ਨੌ ਨੌ ਕੁ ਮਹੀਨਿਆਂ ਦੀ ਹੋ ਗਈ, ਨੌ ਦਸ ਕੁ ਮਹੀਨਿਆਂ ਦੀ।
ਅੱਛਾ, ਨੌ ਦਸ ਮਹੀਨਿਆਂ ਦੀ ਹੋ ਗਈ।
ਹਾਂਜੀ ਹਾਂਜੀ।
ਹੂੰ।
ਇੱਧਰ ਘੋੜੀ ਆ ਆਪਣੀ ਲਿਆਂਦੀ ਹੋਈ, ਵਧੀਆ ਸ਼ੌਂਕੀਆ ਚੜਨ ਵਾਸਤੇ।
ਅੱਛਾ, ਘੋੜੀ।
ਹਾਂ, ਵਧੀਆ ਐਨ ਨੱਚਦੀ ਨੁੱਚਦੀ ਆ, ਚੰਗਾ ਐਨ ਵਧੀਆ। ਹਾਂ, ਬਾਹਰੇ ਕੱਢੀਏ ਫਿਰ, ਬਾਹਰੇ ਫਿਰ ਇਹਦੇ ਕਾਜਾ ਪਾਉਣਾ ਪਊ। ਤੇ ਫਿਰ ਕਾਜਾ ਪਾ ਕੇ ਕਾਜੇ ਨਾਲ ਨੱਚੂਗਾ ਨਾ।
ਅੱਛਾ, ਕਾਜੇ ਨਾਲ ਨੱਚੂ।
ਹਾਂ ਹਾਂਜੀ।
ਇਹ ਕਿਹੜੀ ਨਸਲ ਹੈ?
ਇਹ ਅਵਲਕ ਜੀ।
ਅਵਲਕ।
ਹਾਂਜੀ, ਮਾਰਵਾੜੀ ਅਵਲਕ।
ਅਵਲਕ ਮਾਰਵਾੜੀ, ਮਾਰਵਾੜੀ ਅਵਲਕ।
ਹਾਂਜੀ ਹਾਂਜੀ, ਅਵਲਕ।
ਇਹਨਾਂ ਦੀ ਕਿੰਨੀ ਕੁ ਕੀਮਤ ਹੁੰਦੀ ਹੈ?
ਇਹ ਤਾਂ ਕੀਮਤ ਦਾ ਕਹਿਣ ਤੋਂ ਬਾਹਰ ਹੀ ਹੈ।
ਅੱਛਾ, ਬਾਹਰ ਹੀ ਹੈ।
ਹਾਂਜੀ ਹਾਂਜੀ। ਇਹ ਸ਼ੌਂਕ ਦਾ ਕੋਈ ਮੁੱਲ ਨਹੀਂ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਠੀਕ। ਕਿਵੇਂ ਜੀ?
ਝੋਟਾ, ਝੋਟੇ ਬਾਰੇ ਜਿਹੜਾ ਸਾਨੂੰ ਬਦਨਾਮ ਕੀਤਾ ਹੋਇਆ, ਜਿਹਨਾਂ ਨੇ ਝੋਟਾ ਰੱਖਿਆ ਹੋਇਆ, ਇਹ ਵਧੀਆ ਰਿਕਾਰਡ ਦਾ ਝੋਟਾ ਹੈਗਾ, ਨਸਲ ਦਾ।
ਹਾਂ ਹਾਂ ਹਾਂ, ਠੀਕ ਹੈ।
ਅਸੀਂ ਤਾਂ ਨਸਲ ਸੁਧਾਰਦੇ ਹਾਂ, ਸ਼ੌਂਕੀਆ ਕੰਮ ਹੈ ਸਾਡਾ।
ਅੱਛਾ
ਹਾਂਜੀ। ਆਹ ਝੋਟੀ ਦੇਖੋ, ਹਜੇ ਨੇ ਦੰਦ ਨਹੀਂ ਤੋੜਿਆ, ਇਹ ਕ੍ਰਾਸ ਹੋਊਗੀ। ਹਜੇ ਨੇ ਕੋਈ ਦੰਦ ਨਹੀਂ ਤੋੜਿਆ, ਖੀਰੀ ਹੈ, ਕ੍ਰਾਸ ਹੋ ਗਈ, ਵਧੀਆ ਨਸਲ ਦੀ ਕੱਟੀ ਇਹ।
ਅੱਛਾ, ਕਰੋਸ। ਹਾਂ,
ਉਹ ਮੱਝ ਵੀ ਹੈ।
ਠੀਕ ਹੈ। ਕਿੰਨੀ ਉਮਰ ਹੈ ਇਹਦੀ?
ਉਮਰ ਇਹ ਤਾਂ ਦੋ ਸਾਲ ਦੀ ਹੈ, ਦੋ ਸਾਲ ਤੋਂ ਹਜੇ ਪੂਰੀ ਦੋ ਸਾਲ ਹੀ ਮੰਨ ਤੂੰ ਇਹਨੂੰ।
ਠੀਕ ਹੈ।
ਹਾਂਜੀ ਹਾਂਜੀ।
ਇਹਦੀ ਕਿੰਨੀ ਉਮਰ ਹੈ ਝੋਟੇ ਦੀ?
ਇਹਦੀ ਇਹਦੀ ਵੀ ਹਜੇ ਦੋ ਸਵਾ ਕੁ ਦੋ ਸਾਲ ਦੀ ਉਮਰ।
ਅੱਛਾ,
ਹਾਂ, ਮੱਝ ਦੀ ਕੱਟੀ ਹੈ, ਇਹਦੇ ਘੱਟੋ ਘੱਟ ਇਹਦੇ ਥੱਲੇ ਹੈਗਾ ਸੋਲਾਂ ਸਤਾਰਾਂ ਲੀਟਰ ਦੁੱਧ।
ਸਤਾਰਾਂ ਲੀਟਰ।
ਹਾਂਜੀ ਹਾਂਜੀ। ਨਹੀਂ, ਸਤਾਰਾਂ ਨਹੀਂ ਆਪਾਂ ਪੱਕਾ ਕਹਿ ਸਕਦੇ, ਘੱਟ ਵੀ ਹੈਗਾ। ਉਹ ਕੱਢਦੀ ਹੈ ਸੋਲਾਂ ਸਤਾਰਾਂ ਜੇ ਆਪਾਂ ਲੀਟਰ ਮਾਰੀਏ।
ਠੀਕ ਹੈ। ਅੱਛਾ, ਸੋਲਾਂ ਸਤਾਰਾਂ ਲੀਟਰ ਕੱਢਦੀ ਹੈ।
ਹਾਂਜੀ ਹਾਂਜੀ।